ਸਮਾਣਾ ਰਾਮਨਗਰ ਜਿਹੜੀ ਸੜਕ ਹੈ, ਰਾਮਨਗਰ ਦੇ ਨਜ਼ਦੀਕ ਇੱਕ ਵਿਅਕਤੀ ਬੀਬੀਪੁਰ ਦਾ, ਜੋ ਕਿ ਬਲਬੇੜੇ ਤੋਂ ਆ ਰਿਹਾ ਸੀ ਆਪਣੇ ਪਿੰਡ ਬੀਬੀਪੁਰ ਤੋਂ, ਚੀਕਾ ਸਾਈਡ ਤੋਂ ਇੱਕ ਬੱਸ ਆਈ ਹੈ ਜਿਹੜੀ ਕਿ ਪਟਿਆਲਾ ਜਾ ਰਹੀ ਸੀ, ਉਸ ਦੇ ਨਾਲ ਮੋਟਰਸਾਈਕਲ ਦੀ ਟੱਕਰ ਹੋਈ ਹੈ ਪੀਆਰਟੀਸੀ ਬੱਸ ਦੇ ਨਾਲ, ਜਿਸ ਦੇ ਵਿੱਚ ਤਰਸੇਮ ਸਿੰਘ ਨਾਮ ਕੇ ਵਿਅਕਤੀ ਦੀ ਮੌਤ ਹੋ ਗਈ ਹੈ, ਜੋ ਕਿ ਬੀਬੀਪੁਰ ਦਾ ਨਿਵਾਸੀ ਸੀ, ਆਪਣੇ ਪਿੱਛੇ ਤਿੰਨ ਬੱਚੇ ਛੱਡ ਗਿਆ ਹੈ। ਇਸ ਮਾਮਲੇ ਦੇ ਵਿੱਚ ਪਸਿਆਣਾ ਪੁਲਿਸ ਦੀ ਰਾਮਨਗਰ ਚੌਂਕੀ ਵੱਲੋਂ ਬੱਸ ਚਾਲਕ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਮ੍ਰਿਤਕ ਦੀ ਡੈੱਡ ਬੋਡੀ ਦਾ ਪੋਸਟਮਾਰਟਮ ਸਮਾਣਾ ਕੇ ਸਰਕਾਰੀ ਹਸਪੀਟਲ ਵਿੱਚ ਕਰਾ ਕੇ ਵਾਰਸਾਂ ਨੂੰ ਸੌਂਪਿਆ ਜਾ ਰਿਹਾ ਹੈ।
ਗੁਰਪ੍ਰੀਤ ਸਿੰਘ ਜੀ, ਉਹ ਜੀਜਾ ਹੀ ਲੱਗਦੇ ਮੇਰੇ। ਉਹਨਾਂ ਦੀ ਉਮਰ ਤਕਰੀਬਨ 40 ਕੁ ਸਾਲ ਦੀ ਉਮਰ ਸੀ। ਉਹ ਕਰ ਰਹੀ ਆਪਣੀ ਮੋਟਰਸਾਈਕਲ ਦੀ ਕਿਸ਼ਤ ਭਰਨ ਗਏ ਤੇ ਬਲਬੇੜੇ ਜੀ।
ਅੱਛਾ ਜੀ।
ਤੇ ਉਧਰੋਂ ਵਾਪਸ ਆ ਰਹੇ ਤੇ ਜੀ ਉਹ। ਤੇ ਉਧਰੋਂ ਰੋਡਵੇਜ਼ ਦੀ ਬੱਸ ਪਟਿਆਲੇ ਨੂੰ ਜਾ ਰਹੀ ਤੇ ਉਹਨਾਂ ਨਾਲ ਟੱਕਰ ਹੋ ਗਈ ਉਹਨਾਂ ਦੀ। ਬੱਚੇ ਤਿੰਨ ਨੇ ਜੀ ਇਹਨਾਂ ਦੇ। ਬੱਚੇ ਕੁਮਾਰੇ ਤਿੰਨੇ ਛੋਟੇ ਨੇ, ਹਾਂ ਤਿੰਨੇ ਛੋਟੇ ਨੇ ਬੱਚੇ ਜੀ।
ਇਹ ਨਾ ਤਰਸੇਮ ਸਿੰਘ ਸੀ, ਰੋਡਵੇਜ਼ ਦੀ ਬੱਸ ਨਾਲ ਟੱਕਰ ਹੋਈ ਉਹਦੀ, ਪਟਿਆਲਾ
ਪੀਆਰਟੀਸੀ ਦੀ ਬੱਸ ਸੀ?
PRTC ਬੱਸ ਸੀ ਤੇ ਉਹਦੇ ਨਾਲ ਇਹਦਾ ਐਕਸੀਡੈਂਟ। ਤਰਸੇਮ ਸਿੰਘ ਸਨੋ ਗੁਰਦਿਆਲ ਸਿੰਘ, ਪਿੰਡ ਬੀਬੀਪੁਰ, ਉਮਰ ਹੈਗੀ ਹੈ 43 ਕੁ ਸਾਲ। ਇਹ ਬਲਬੇੜੇ ਤੋਂ ਨਵੇਂ ਗਾਂਵ ਨੂੰ ਆ ਰਿਹਾ ਸੀ, ਬੱਸ ਪਟਿਆਲੇ ਨੂੰ ਜਾ ਰਹੀ, ਸਾਈਡ ਲੱਗੀ, ਮੌਕੇ ਤੇ ਡੈਥ ਹੋ ਗਈ। ਇਹਦੇ ਹਰਜਿੰਦਰ ਕੌਰ ਇਹਦੀ ਘਰ ਵਾਲੀ ਦੇ ਬਿਆਨ ਤੇ ਪਰਚਾ ਦਿੱਤਾ ਜੀ। ਇਹ ਐਕਸੀਡੈਂਟ ਦੀ 304 ਜਿਹੜੀ ਨਵੀਂ ਆਈ ਹੈ ਹੁਣ BNS ਦੇ ਥਰੂ, 281, 106। ਹਾਂ, ਫਰਾਰ ਹੈ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.